ਬੋਲੋ। ਅੱਗ ਲਗੀ ਆਕਾਸ਼ ਮੇਂ, ਝੜ ਝੜ ਪਵਨ ਅੰਗਾਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਅੱਜ ਹਰ ਇਨਸਾਨ ਪੈਟਰੋਲ ਨਾਲ ਅੱਗ ਬੁਝਾਉਣੀ ਚਾਹੁੰਦਾ ਵਾ, ਪਿਆਰ ਨਾਲ ਬੁਝ ਸਕਦੀ ਏ। ਫਾਇਰ ਬ੍ਰਿਗੇਡ ਵਾਲੇ ਜਿਹੜੇ ਆ, ਦਮਕਲ ਵਾਲੇ, ਉਹ ਕਿਤੇ ਪੈਟਰੋਲ ਨਾਲ ਅੱਗ ਨਹੀਂ ਬੁਝਾਉਂਦੇ। ਜੇ ਪੈਟਰੋਲ ਨਾਲ ਅੱਗ ਬੁਝਾਉਣ ਤੇ ਜਿੱਥੇ ਅੱਗ ਲੱਗੀ ਹੋਵੇ, ਉੱਥੇ ਸਾਰਾ ਸ਼ਹਿਰ ਸੜ ਕੇ ਸੁਆਹ ਹੋ ਜਾਏ। ਉਹਨਾਂ ਨੇ ਪਾਣੀ ਪਾਇਆ ਹੁੰਦਾ, ਪਾਣੀ ਨਾਲ ਅੱਗ ਬੁਝਾਈ ਜਾ ਸਕਦੀ ਏ। ਗੱਲ ਸੰਤ ਦੀ, ਅੱਜ ਵੀ ਕੋਈ ਐਸਾ ਸੰਤ ਹੋ ਸਕਦਾ ਹੈ ਜਿਹੜਾ ਉਹਦੀ ਸ਼ਰਨ ਵਿੱਚ ਆ ਜਾਏ, ਉਹਨੂੰ ਸ਼ਾਂਤੀ ਪ੍ਰਦਾਨ ਕਰਦਾ ਹੋਵੇ। ਅੱਗ ਨਾਲ ਅੱਗ ਨਹੀਂ ਬੁਝਾਈ ਜਾ ਸਕਦੀ, ਪਾਣੀ ਨਾਲ ਬੁਝਾਈ ਜਾ ਸਕਦੀ ਹੈ। ਹਰ ਬੰਦਾ ਆਪਣੇ ਆਪ ਨੂੰ ਬੜਾ ਸਮਝਦਾਰ ਸਮਝਦਾ ਹੈ। ਇੱਕ ਸ਼ਾਇਰ ਨੇ ਲਿਖਿਆ, पेश करते हैं तेरा जाम नहीं लेते, मुफ्त मिलता है कि आराम नहीं लेते, होशमंदी का ये आलम है कि साकी अकल वाले भी अकल से काम नहीं लेते। ਅੱਜ ਐਸਾ ਸੰਤ ਵੀ ਕੋਈ ਦੁਨੀਆ ਵਿੱਚ ਹੋ ਸਕਦਾ ਹੈ ਜਿਹੜਾ ਪਿਆਰ ਨੂੰ ਪਹਿਲ ਦੇ ਕੇ ਹਰ ਇਨਸਾਨ ਦੇ ਮਨ ਸੋਚ ਵਿੱਚ ਸ਼ਾਂਤੀ ਪ੍ਰਦਾਨ ਕਰ ਦੇਵੇ। ਵਧੀਆ।